भारतीय जनता पार्टी
जिंदाबाद। नरेंद्र भाई मोदी भारत माता की
जिंदाबाद। जय।
ਅੱਜ ਦਾ ਦਿਨ ਬਹੁਤ ਹੀ ਖੁਸ਼ੀ ਭਰਿਆ ਦਿਨ ਹੈ ਕਿ ਸਾਡੇ ਪੰਜਾਬ ਦੇ ਹਰਮਨ ਪਿਆਰੇ ਨੇਤਾ, ਜਿਨ੍ਹਾਂ ਨੂੰ ਪੰਜਾਬ ਦਾ ਬੱਚਾ ਬੱਚਾ, ਚਾਹੇ ਕਿਸੇ ਕਾਸਟ ਦਾ ਹੈ, ਕਿਸੇ ਜਾਤੀ ਦਾ ਹੈ, ਕਿਸੇ ਧਰਮ ਦਾ ਹੈ, ਕਿਸੇ ਏਰੀਏ 'ਚ ਰਹਿੰਦਾ ਹੈ, ਨਾ ਕੇਵਲ ਪੰਜਾਬ ਦਾ ਬਲਕਿ ਪੂਰੇ ਹਿੰਦੁਸਤਾਨ ਦਾ, ਬਾਹਰਲੇ ਦੇਸ਼ਾਂ ਦਾ ਬੱਚਾ ਬੱਚਾ ਇਹਨਾਂ ਦਾ ਨਾਮ ਬੜੇ ਆਦਰ ਤੇ ਸਤਿਕਾਰ ਨਾਲ ਲੈਂਦਾ ਹੈ, ਅਰਵਿੰਦ ਖੰਨਾ ਜੀ ਦਾ। ਅਰਵਿੰਦ ਖੰਨਾ ਜੀ ਸਾਡਾ ਸੁਭਾਗਿਆ ਹੈ। ਅਸੀਂ ਤਾਂ ਇੱਕ ਸੁਪਨੇ ਦੇ ਵਿੱਚ ਗੱਲਾਂ ਕਰਿਆ ਕਰਦੇ ਸਨ ਵੀ ਸਾਨੂੰ ਵੀ ਕਦੇ ਇਹੋ ਜਿਹਾ ਮੌਕਾ ਮਿਲੂਗਾ ਕਿ ਇੰਨੀ ਨੇੜੇ ਤੋਂ ਅਸੀਂ ਅਰਵਿੰਦ ਖੰਨਾ ਜੀ ਨੂੰ ਮਿਲਾਂਗੇ। ਜਦੋਂ ਇਹ ਪਹਿਲਾਂ ਇਲੈਕਸ਼ਨ ਲੜਿਆ ਕਰਦੇ ਸੀ, ਇਹਨਾਂ ਬਾਰੇ ਅਸੀਂ ਪਬਲਿਕ ਤੋਂ ਹੀ ਜਾਂ ਜੋ ਕਾਂਗਰਸ ਦੇ ਲੀਡਰ ਸੀਗੇ ਉਹਨਾਂ ਬਾਰੇ ਇਹਨਾਂ ਦੀਆਂ ਗੱਲਾਂ ਕਰਕੇ ਆਪਦਾ ਮਨ ਸਰਸਾ ਲੈਂਦੇ ਸੀਗੇ। ਪਰ ਪਰਮਾਤਮਾ ਨੇ ਕਿਰਪਾ ਕੀਤੀ ਹੈ ਕਿ ਅਰਵਿੰਦ ਖੰਨਾ ਜੀ ਜਿਹੜੇ ਦੋ ਵਾਰੀ ਐਮਐਲਏ ਦਾ ਇਲੈਕਸ਼ਨ ਜਿੱਤ ਚੁੱਕੇ ਨੇ, ਐਮਪੀ ਦਾ ਇਲੈਕਸ਼ਨ ਵੀ ਬਹੁਤ ਵੱਡੇ ਮਾਰਜਨ ਦੇ ਨਾਲ ਇਹਨਾਂ ਨੇ ਉੱਥੋਂ ਵੋਟਾਂ ਲੈਤੀਆਂ ਸੀ, ਪਰ ਉਸ ਟਾਈਮ ਜੋ ਕਾਂਗਰਸ ਦੀ ਹਵਾ ਸੀਗੀ ਉਸ ਟਾਈਮ ਘੱਟ ਸੀਗੀ ਪੰਜਾਬ ਦੀਆਂ, ਪਰ ਇਹਨਾਂ ਨੂੰ ਤਾਂ ਬਹੁਤ ਹੀ ਇਹਨਾਂ ਨੇ ਕਲੋਜ਼ ਫਾਈਟ ਜਿਹੜੀ ਹੈਗੀ ਹੈ ਉਹ ਦਿੱਤੀ ਸੀ। ਇਸ ਤੋਂ ਪਤਾ ਲੱਗਦਾ ਕਿ ਇਹਨਾਂ ਦੀ ਪਪੂਲੈਰਿਟੀ ਕਿੰਨੀ ਹੈ ਕਿ ਅਰੁਣ ਆਰੀਆ ਜੀ ਦੇ ਨਿਵਾਸ ਸਥਾਨ ਤੇ ਸਾਨੂੰ ਮਾਰਗਦਰਸ਼ਨ ਕਰਨ ਵਾਸਤੇ, ਤੁਹਾਨੂੰ ਮਿਲਣ ਵਾਸਤੇ ਆਏ ਨੇ। ਮੈਂ ਖੰਨਾ ਜੀ ਨੂੰ ਦੱਸਣਾ ਚਾਹੁੰਦਾ ਕਿ ਇਹ ਜੋ ਅੱਜ ਦੀ ਤੁਸੀਂ ਮਿਲਣ ਆਏ ਹੋ, ਇਹ ਕੇਵਲ ਭਾਰਤੀ ਜਨਤਾ ਪਾਰਟੀ ਦੇ ਵਰਕਰ ਨਹੀਂ ਹੈ, ਇਹ ਸਮਾਜ ਦੇ ਸਾਰੇ ਸੰਸਥਾਵਾਂ ਦੇ, ਭਾਰਤੀ ਜਨਤਾ ਪਾਰਟੀ ਦੇ ਹੋਰ ਸੋਸ਼ਲ, ਧਾਰਮਿਕ, ਰਾਜਨੀਤਿਕ ਸਾਰੇ ਜੋ ਹੈ ਸੰਸਥਾਵਾਂ ਦੇ ਪ੍ਰਤੀਨਿਧੀ ਨੇ। ਮੈਂ ਜ਼ਿਆਦਾ ਲੰਬਾ ਨਾ ਲੈਂਦਾ ਹੋਇਆ, ਨਾਲ ਹੀ ਸਾਡੇ ਜੋ ਜ਼ਿਲ੍ਹੇ ਦੇ ਪ੍ਰਧਾਨ ਨੇ ਦੁਲਟ ਜੀ, ਜੋ ਕਿ ਬਹੁਤ ਹੀ ਮਿਹਨਤ ਔਰ ਇਮਾਨਦਾਰੀ ਨਾਲ, ਲਗਨ ਨਾਲ ਇਹਨਾਂ ਨੇ 1.5 ਸਾਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਬੜੀ ਮਿਹਨਤ ਕੀਤੀ ਹੈ। ਇਹਨਾਂ ਦੇ ਵਿੱਚ ਜੋ ਜ਼ਿਲ੍ਹਾ ਪ੍ਰਧਾਨ ਦੇ ਵਿੱਚ ਗੁਣ ਹੋਣੇ ਚਾਹੀਦੇ ਨੇ, ਉਹ ਸਾਰੇ ਗੁਣ, ਮਿੱਠ ਬੋਲਣੀ, ਨਰਮ, ਇਮਾਨਦਾਰ, ਮਿਹਨਤੀ, 24 ਘੰਟੇ ਦਿਨ ਰਾਤ ਇੱਕ ਕਰਕੇ ਪਾਰਟੀ ਨੂੰ ਅੱਗੇ ਲੈ ਕੇ ਜਾ ਰਹੇ ਨੇ। ਉਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਮੈਂ ਹੁਣ ਜ਼ਿਆਦਾ ਟਾਈਮ ਨਾ ਖਰਾਬ ਕਰਦਾ ਹੋਇਆ, ਜ਼ਿਆਦਾ ਲੰਬੀ ਗੱਲ ਨਾ ਕਰਦਾ ਹੋਇਆ, ਇੱਕ ਵਾਰੀ ਸਾਰਿਆਂ ਦਾ ਇੰਟਰੋਡਕਸ਼ਨ ਕਰਵਾ ਦੇਵਾਂ। ਤੁਹਾਡੇ ਨਾਲ ਜੋ ਬੈਠੇ ਨੇ, ਇਹ ਇੱਕ ਧਰਮ
ਅਰੁਣ ਜੀ ਨੂੰ ਹੁਣ ਮੌਕਾ ਦਿੱਤਾ ਹੈ ਸੇਵਾ ਕਰਨ ਦਾ, ਪਾਰਟੀ ਨੂੰ ਤਕੜਾ ਕਰਨ ਦਾ। ਤੇ ਮੈਨੂੰ ਯਕੀਨ ਹੈ ਕਿ ਆਪਾਂ ਸਾਰੇ ਮਿਲ ਕੇ ਉਹਨਾਂ ਦੀ ਮਦਦ ਕਰਾਂਗੇ। ਔਰ ਲੋਕਾਂ ਨੂੰ ਆਪਣੀ ਪਾਰਟੀ ਕਨੀ, ਮੋਦੀ ਸਾਹਿਬ ਕਨੀ ਜੋੜਨ ਦੀ ਕੋਸ਼ਿਸ਼ ਕਰਾਂਗੇ। ਦੇਖੋ, ਹਕੀਕਤ ਇਹ ਹੈ ਕਿ ਸਾਨੂੰ ਪ੍ਰਚਾਰ ਕਰਨ ਦੀ ਲੋੜ ਹੈ। ਅੱਜ ਪੰਜਾਬ ਦੇ ਵਿੱਚ ਜੋ ਰਾਜਨੀਤੀ ਹੋ ਰਹੀ ਹੈ, ਉਹ ਲੋਕਾਂ ਨੂੰ ਗੁੰਮਰਾਹ ਕਰਨ ਦੀ ਰਾਜਨੀਤੀ ਹੋ ਰਹੀ ਹੈ। ਇਹ ਕਈ ਸਾਰੇ ਸਾਡੇ ਜੋ ਸਿਆਸੀ ਲੀਡਰ ਹਨ, ਉਹਨਾਂ ਨੂੰ ਇਹ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਇੱਕ ਪੁਰਾਣੀ ਸੋਚ ਸੀਗੀ ਜੋ ਹਮੇਸ਼ਾ ਕੇਂਦਰ ਦੇ ਖਿਲਾਫ ਤੁਰਦੀ ਸੀ ਔਰ ਉਸੇ ਸੋਚ ਨੂੰ ਉਹ ਜਿੰਦਾ ਰੱਖਣ ਦੀ ਕੋਸ਼ਿਸ਼ ਕਰ ਰਹੇ ਔਰ ਇਸ ਤਰੀਕੇ ਨਾਲ ਉਹ ਆਪਣੀ ਵੋਟਾਂ ਇਕੱਠੀ ਕਰਦੇ ਹਨ। ਅੱਜ ਸਾਡੀ ਜ਼ਿੰਮੇਵਾਰੀ ਹੈ ਕਿ ਆਪਾਂ ਪ੍ਰਚਾਰ ਕਰੀਏ ਕਿ ਜੀ ਜੇ ਕੇਂਦਰ ਨਾਲ ਆਪਾਂ ਮਿਲ ਕੇ ਨਹੀਂ ਤੁਰਾਂਗੇ ਤਾਂ ਪੰਜਾਬ ਦਾ ਕੋਈ ਵਿਕਾਸ ਨਹੀਂ ਹੋ ਸਕਦਾ। ਜਿੱਥੇ ਜਿੱਥੇ ਕੇਂਦਰ ਦੇ ਨਾਲ ਮਿਲੀ ਮਿਲੀ ਸਰਕਾਰਾਂ ਬਣੀਆਂ ਸੂਬਿਆਂ ਦੇ ਵਿੱਚ, ਉਸ ਸੂਬਿਆਂ ਦੀ ਹਮੇਸ਼ਾ ਤਰੱਕੀ ਹੋਈ ਹੈ। ਕੱਲ ਦਾ ਮੈਂ ਇੱਕ ਉਦਾਹਰਨ ਦੇ ਦਿੰਦਾ ਤੁਹਾਨੂੰ। ਕੱਲ ਆਂਧਰਾ ਤੋਂ ਚੰਦਰ ਬਾਬੂ ਨਾਇਡੂ ਸਾਹਿਬ ਆ ਕੇ ਪ੍ਰਧਾਨ ਮੰਤਰੀ ਨੂੰ ਮਿਲੇ ਸੀ, ਪਰਸੋਂ ਦੀ ਗੱਲ ਹੈ। ਉਹ ਸਮਝੌਤਾ ਕਰਨ ਦੀ ਕੋਸ਼ਿਸ਼ ਕਰ ਰਹੇ, ਗੱਠਜੋੜ ਬਣਾਉਣ ਦੀ ਕੋਸ਼ਿਸ਼ ਕਰ ਰਹੇ। ਉਹਦੇ ਅਗਲੇ ਦਿਨ ਆਂਧਰਾ ਦਾ ਮੁੱਖ ਮੰਤਰੀ ਉਹ ਵੀ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲ ਕੇ ਗਿਆ। ਉਹ ਵੀ ਨਹੀਂ ਚਾਹੁੰਦਾ ਕਿ ਜੀ ਦੂਜੀ ਪਾਰਟੀ, ਕਿਉਂਕਿ ਹਰੇਕ ਸਿਆਣੇ ਸਿਆਸਤੀ ਜੋ ਸਿਆਣਾ ਬੰਦਾ ਹੈ, ਉਹਨੂੰ ਪਤਾ ਹੈ ਕਿ ਕੇਂਦਰ ਦੀ ਮਦਦ ਤੋਂ ਬਿਨਾਂ ਕਿਸੇ ਸੂਬੇ ਦੀ ਤਰੱਕੀ ਨਹੀਂ ਹੋ ਸਕਦੀ। ਅੱਜ ਪੰਜਾਬ ਦਾ ਕੀ ਹਾਲ ਹੈ? ਕਾਨੂੰਨ ਵਿਵਸਥਾ ਦਾ ਨਾਮ ਤੇ ਨਿਸ਼ਾਨ ਨਹੀਂ ਹੈ। ਨਸ਼ਾ ਹਰ ਦੂਜੇ ਕੋਨੇ ਤੇ ਵਿਕ ਰਿਹਾ। ਸਰਕਾਰੀ ਸਕੂਲਾਂ ਦਾ ਹਾਲ ਮਾੜਾ ਹੈ, ਸਰਕਾਰੀ ਕਾਲਜਾਂ ਦਾ ਹਾਲ ਮਾੜਾ ਹੈ, ਸਰਕਾਰੀ ਹਸਪਤਾਲਾਂ ਦਾ ਹਾਲ ਮਾੜਾ। ਸਹੂਲਤਾਂ ਨਹੀਂ ਮਿਲ ਰਹੀ ਕਿਸੇ ਆਮ ਆਦਮੀ ਨੂੰ, ਜਨਤਾ ਨੂੰ ਸਹੂਲਤਾਂ ਨਹੀਂ ਮਿਲ ਰਹੀ। ਜੋ 170 ਤੋਂ ਵੱਧ ਕੇਂਦਰ ਸਰਕਾਰ ਦੀ ਜੋ ਸਕੀਮਾਂ ਆ, ਜੋ ਬਾਕੀ ਸੂਬਿਆਂ ਦੇ ਵਿੱਚ ਲਾਗੂ ਕੀਤੀ ਜਾ ਰਹੀ ਹੈ, ਪੰਜਾਬ ਦੇ ਵਿੱਚ ਸਿਰਫ 42 ਮਿਲ ਰਹੀ ਹੈ। ਉਹ 42 ਤੋਂ ਵੀ ਅੱਧੀ ਜਿੱਥੇ ਪੰਜਾਬ ਸਰਕਾਰ ਨੇ ਆਪਣਾ ਹਿੱਸਾ ਪਾਣਾ ਚਾਹੀਦਾ, ਉੱਥੇ ਵੀ ਹਿੱਸਾ ਨਹੀਂ ਪਾ ਰਹੀ। ਇਹ ਤਾਂ ਹਾਲ ਹੈ ਇਹਨਾਂ ਦਾ। ਤੁਹਾਡੇ ਆਮ ਆਦਮੀ ਮੁਹੱਲਾ ਕਲੀਨਿਕ ਬੰਦ ਪਈ ਹੈ, ਆਯੁਸ਼ਮਾਨ ਭਾਰਤ ਨਹੀਂ ਲਾਗੂ ਕੀਤਾ ਜਾ ਰਿਹਾ। ਹੁਣ ਦੇਖ ਲਓ, ਨੌਟੰਕੀ ਦੇਖ ਲਓ, ਜੋ ਨੀਲੇ ਕਾਰਡਾਂ ਦੇ ਰਾਹੀਂ ਜੋ ਰਾਸ਼ਨ ਗਰੀਬਾਂ ਨੂੰ ਮਿਲਣਾ, ਉਹ ਕੇਂਦਰ ਸਰਕਾਰ ਪੈਸਾ ਦੇ ਰਹੀ ਹੈ, ਉਹਦੇ ਉੱਤੇ ਭਗਵੰਤ ਸਾਹਿਬ ਆਪਣੀ ਫੋਟੋ ਲਾਣਾ ਚਾਹ ਰਹੇ। ਤੇ ਇਹ ਜੋ ਗੱਲਾਂ ਹਨ, ਸਾਨੂੰ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ।
ਕਿ ਜੀ ਕੇਂਦਰ ਦੇ ਨਾਲ ਮਿਲ ਕੇ ਹੀ ਸਾਡੇ ਬੱਚਿਆਂ ਨੂੰ ਕੋਈ ਭਵਿੱਖ ਬਣ ਸਕਦਾ ਹੈ, ਕੇਂਦਰ ਦੇ ਉਲਟ ਰਹਿ ਕੇ ਕੁਝ ਨਹੀਂ ਮਿਲ ਸਕਦਾ। ਇਹ ਪਿਛਲੇ 10 ਸਾਲ ਮੋਦੀ ਸਾਹਿਬ ਨੇ ਕਮਾਲ ਦਾ ਕੰਮ ਕੀਤਾ। ਇਹ ਦੇਸ਼ ਕਿੱਥੇ ਤੇ ਕਿੱਥੇ ਨਿਕਲ ਗਏ, ਉਹਨਾਂ ਦੇ ਨਾਲ ਜੁੜੇ ਹੋਏ ਸੂਬੇ ਕਿੱਥੇ ਨਿਕਲ ਗਏ। ਉੱਤਰ ਪ੍ਰਦੇਸ਼ ਇੱਕ ਐਸਾ ਸੂਬਾ ਸੀ ਜੋ 10 ਸਾਲ ਪਹਿਲਾਂ ਕੋਈ ਉੱਥੇ ਜਾਣ ਲਈ ਤਿਆਰ ਨਹੀਂ ਸੀ, ਹੁਣ ਸਾਰੇ ਲੋਕ ਉੱਥੇ ਉੱਤਰ ਪ੍ਰਦੇਸ਼ ਜਾ ਰਹੇ। ਵਪਾਰ ਚੰਗਾ ਹੋ ਰਿਹਾ ਹੈ, ਕਾਨੂੰਨ ਵਿਵਸਥਾ ਚੰਗੀ ਹੈ।
ਹੱਥ ਚ ਨਾ ਆਏ।
ਜਿਨ੍ਹਾਂ ਸਰਕਾਰ ਤੋਂ ਤੁਸੀਂ ਚਾਹ ਸਕਦੇ ਹੋ, ਉਹਨਾਂ ਯੋਗੀ ਆਦਿੱਤਿਆਨਾਥ ਦੀ ਸਰਕਾਰ ਦੇ ਰਹੀ ਹੈ ਲੋਕਾਂ ਨੂੰ। ਪਰ ਸਾਡਾ ਪੰਜਾਬ, ਇਹ ਤੇ ਹਾਲ ਹੈ ਨਾ। ਇੱਥੇ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਦੀ ਰਾਜਨੀਤੀ ਕੀਤੀ ਜਾ ਰਹੀ ਹੈ। ਔਰ ਅੱਜ ਮੈਂ ਤੁਹਾਡੇ ਵਿੱਚ ਕਹਿ ਰਿਹਾ ਕਿ ਇਹ ਜੋ ਭਾਨਾ ਸਿੱਧੂ ਵਾਲਾ ਜੋ ਵੀ ਕੰਮ ਹੋ ਰਿਹਾ ਹੈ, ਇਹ ਵੀ ਇੱਕ ਸਾਜ਼ਿਸ਼ ਹੈ। ਇਹਦੇ ਖਿਲਾਫ ਜੋ ਪਰਚਾ ਦਿੱਤਾ ਹੈ, ਇਹਦੇ ਪਰਿਵਾਰ ਦੇ ਖਿਲਾਫ ਜੋ ਪਰਚਾ ਦਿੱਤਾ ਹੈ, ਇੱਕ ਸਾਜ਼ਿਸ਼ ਹੈ ਆਪਣੀ ਵੋਟਾਂ ਨੂੰ ਇਕੱਠਾ ਕਰਨ। ਪੂਰੀ ਤਿਆਰੀਆਂ ਚੱਲ ਰਹੀਆਂ। ਅੱਜ ਆਪਾਂ ਅਰੁਣ ਜੀ ਦੇ ਘਰ ਆਏ ਹਾਂ, ਹੁਣ ਇਹਨਾਂ ਨੂੰ ਬਲਾਕ ਦੇ ਪ੍ਰਧਾਨ ਬਣਾਏ ਆ ਤੇ ਇਹਨਾਂ ਨੂੰ ਮੁਬਾਰਕਬਾਦ ਦੇਣ ਔਰ ਹੱਲਾਸ਼ੇਰੀ ਦੇਣ ਆਏ ਹਾਂ। ਤੁਸੀਂ ਦੇਖ ਰਹੇ ਹੋ ਮਾਹੌਲ ਇੱਥੇ ਕੀ ਹੈ ਔਰ ਹਿੰਦੁਸਤਾਨ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਵੀ ਸਾਰੇ ਲੋਕ ਮੋਦੀ ਸਾਹਿਬ ਨੂੰ ਪਿਆਰ ਕਰਦੇ ਆ ਔਰ ਮੈਨੂੰ ਯਕੀਨ ਹੈ ਕਿ ਬਹੁਤ ਵੱਡੇ ਪੱਧਰ ਤੇ ਲੋਕਾਂ ਨੇ ਮੋਦੀ ਸਾਹਿਬ ਨੂੰ ਵੋਟ ਪਾਣੀ ਹੈ।
ਧੂਰੀ ਦੇ ਆਪਣੇ ਵਿਕਾਸ ਕਾਰਜਾਂ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਦੇ ਵਿੱਚ ਤਾਂ ਵਿਕਾਸ ਦਾ ਨਾਮ ਤੇ ਨਿਸ਼ਾਨ ਹੀ ਨਹੀਂ ਹੈ। ਜਿਸ ਦਿਨ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਨਾ ਇੱਥੇ ਕਾਨੂੰਨ ਵਿਵਸਥਾ ਰਹੀ ਹੈ ਔਰ ਨਾ ਇੱਥੇ ਵਿਕਾਸ ਰਿਹਾ। ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਦੀ ਰਾਜਨੀਤੀ ਚੱਲ ਰਹੀ ਹੈ ਔਰ ਵੱਡੇ ਪੱਧਰ ਦੀ ਧੱਕਾ ਹੋ ਰਿਹਾ ਲੋਕਾਂ ਦਾ।
ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਉਹ ਕਹਿੰਦੇ ਸੀ ਅਸੀਂ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ, ਉਹ ਅੱਜ ਤੱਕ ਨਹੀਂ ਖਤਮ ਹੋਇਆ, ਉਹਨੂੰ ਕਿਵੇਂ ਲੈਂਦੇ ਹੋ?
ਆਮ ਆਦਮੀ ਪਾਰਟੀ ਨੇ ਸਰਕਾਰ ਖਤਮ ਕਰ ਦਿੱਤੀ ਹੈ, ਸਰਕਾਰ ਦੀ ਸਹੂਲਤਾਂ ਖਤਮ ਕਰ ਦਿੱਤੀਆਂ, ਔਰ ਕੁਝ ਖਤਮ ਨਹੀਂ ਹੋਇਆ ਪੰਜਾਬ ਦੇ ਵਿੱਚ। ਨਸ਼ਾ ਕੋਨੇ ਹਰ ਗਲੀ ਦੇ ਵਿੱਚ ਵਿਕ ਰਿਹਾ ਹੈ, ਕਾਨੂੰਨ ਵਿਵਸਥਾ ਦਾ ਕੋਈ ਨਾਮ ਤੇ ਨਿਸ਼ਾਨ ਨਹੀਂ ਹੈ। ਸਰਕਾਰੀ ਸਹੂਲਤਾਂ ਜੋ ਆਮ ਲੋਕਾਂ ਨੂੰ, ਗਰੀਬਾਂ ਨੂੰ ਮਿਲਣੀ ਚਾਹੀਦੀ ਔਰ ਮਿਲਦੀ ਸੀ, ਉਹ ਵੀ ਬੰਦ ਹੋ ਗਈ ਹੈ। ਤੇ ਲੋਕਾਂ ਦਾ, ਵਿਚਾਰਿਆਂ ਦਾ ਬਹੁਤ ਮਾੜਾ ਹਾਲ ਹੈ। ਔਰ ਜਿੰਨਾ ਪੰਜਾਬ ਦੀ ਸੂਬਾ ਪਿਛਲੇ 2 ਸਾਲ ਦੇ ਵਿੱਚ ਪਿੱਛੇ ਹੋ ਗਿਆ ਹੈ, ਇਹਦਾ ਸਮਾਂ ਹੀ ਦੱਸੇਗਾ। ਬਹੁਤ ਮਾੜਾ ਹਾਲ ਹੈ ਪੰਜਾਬ ਦਾ।
ਭਾਨਾ ਸਿੱਧੂ ਦੇ ਕੇਸ ਨੂੰ ਲੈ ਕੇ ਨਿੱਤ ਨਵੇਂ ਬਿਆਨ ਆ ਰਹੇ ਨੇ ਭਗਵੰਤ ਮਾਨ ਦੇ ਤੇ ਪਰਚੇ ਕੀਤੇ ਜਾ ਰਹੇ ਆ, ਉਹਨਾਂ ਨੂੰ ਕੀ ਕਹਿਣਾ?
ਇੱਕ ਪੂਰਾ ਇੱਕ ਸਾਜ਼ਿਸ਼ ਹੈ, ਡਰਾਮਾ ਹੈ, ਲੋਕਾਂ ਨੂੰ ਗੁੰਮਰਾਹ ਕਰਨ ਦੀ ਇੱਕ ਰਾਜਨੀਤੀ ਚੱਲ ਰਹੀ ਹੈ। ਜੋ ਲੋਕ ਅੱਜ ਭਗਵੰਤ ਮਾਨ ਦੀ ਸਰਕਾਰ ਦੇ ਉਲਟੇ, ਜਿਨ੍ਹਾਂ ਨੇ ਭਗਵੰਤ ਮਾਨ ਦੀ ਸਰਕਾਰ ਬਣਾਈ ਸੀ, ਇਹ ਨੌਜਵਾਨ ਜੋ ਪੀੜ੍ਹੀ ਹੈ ਪੰਜਾਬ ਦੀ, ਜਿਨ੍ਹਾਂ ਨੇ ਹੱਲਾਸ਼ੇਰੀ ਦੇ ਵਿੱਚ ਭਗਵੰਤ ਮਾਨ ਦੀ ਮਦਦ ਕੀਤੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ। ਇਹ ਜੋ ਵੋਟ ਹੈ, ਜੋ ਅੱਜ ਭਗਵੰਤ ਮਾਨ ਦੀ ਸਰਕਾਰ ਦੇ ਉਲਟ ਹੋ ਗਈ ਹੈ, ਇਹ ਭਾਨਾ ਸਿੱਧੂ ਤੇ ਲੱਖਾ ਸਿਧਾਣਾ ਨਾਲ ਮਿਲ ਕੇ ਇੱਕ ਸਾਜ਼ਿਸ਼ ਹੈ। ਉਹ ਉਸ ਵੋਟ ਨੂੰ ਇੱਕ ਪਾਸੇ ਕਰਨਾ ਚਾਹੁੰਦੀ ਹੈ, ਜਿਹਦੇ ਰਾਹੀਂ ਨਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕੋਈ ਨੁਕਸਾਨ ਹੋਵੇ ਤੇ ਨਾ ਰਾਜਨੀਤਿਕ ਪਾਰਟੀ ਜੋ ਹਨ ਉਹਨਾਂ ਦਾ ਕੋਈ ਫਾਇਦਾ ਹੋ। ਇਹ ਸਾਜ਼ਿਸ਼ ਹੈ, ਇੱਕ ਗੇਮ ਖੇਡਾ ਜਾ ਰਿਹਾ ਪੰਜਾਬ ਨੂੰ ਬਰਬਾਦ ਕਰਨ ਦਾ।
ਅਕਾਲੀ ਦਲ ਨਾਲ ਗੱਠਜੋੜ ਹੋਏਗਾ?
ਉਹ ਤੇ ਤੁਸੀਂ ਦਿੱਲੀ ਪੁੱਛੋ, ਮੈਨੂੰ ਨਾ ਪੁੱਛੋ।